Oyo ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੀ ਯੁਵਕ ਆਪਣੀ ਗਰਲਫ੍ਰੈਂਡਸ ਦੇ ਨਾਲ Oyo ਦੇ ਵਿੱਚ ਕਮਰਾ ਲੈਂਦੇ ਸੀਗੇ, ਜਿਹੜੇ ਅਨਮੈਰਿਡ ਕਪਲ ਸੀਗੇ, ਇਹ ਖਬਰ ਉਹਨਾਂ ਲਈ ਹੈ ਕਿ ਜਿਹੜੇ ਵੀ ਆਪਣੇ ਬਾਬੂ ਸੋਨਾ ਨੂੰ ਕਹਿੰਦੇ ਸੀ ਅਸੀਂ Oyo ਜਾ ਕੇ ਬੁੱਕ ਕਰਾ ਕੇ ਉੱਥੇ ਸਟੇ ਕਰਾਂਗੇ, ਇਹ ਖਬਰ ਉਹਨਾਂ ਵਾਸਤੇ ਹੈ ਕਿ Oyo ਨੇ ਅਨਮੈਰਿਡ ਕਪਲਸ ਨੂੰ ਰੂਮ ਦੇਣੇ ਬੰਦ ਕਰ ਦਿੱਤੇ ਨੇ। ਹਾਲਾਂਕਿ ਇਹ ਖਬਰ ਹਲੇ ਉੱਤਰ ਪ੍ਰਦੇਸ਼ ਦੇ ਮੀਰਠ ਤੋਂ ਸਾਹਮਣੇ ਆ ਰਹੀ ਹੈ ਕਿ ਮੀਰਠ ਦੇ ਵਿੱਚ ਜਿੰਨੇ ਵੀ Oyo hotel ਨੇ, Oyo ਨੇ ਉਹਨਾਂ ਨੂੰ ਕਾਲ ਕਰਕੇ ਕਿਹਾ ਹੈ ਕਿ ਕੋਈ ਵੀ ਅਨਮੈਰਿਡ ਕਪਲ Oyo ਦੇ ਵਿੱਚ ਨਹੀਂ ਰੁਕਣਾ ਚਾਹੀਦਾ ਤੇ ਜਿਹੜੇ ਕਪਲਸ ਵੀ ਰੁਕ ਰਹੇ ਨੇ, ਉਹ ਵੀ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਉਹ ਰੂਮ ਲੈ ਸਕਦੇ ਨੇ। ਹਾਲਾਂਕਿ ਹਲੇ ਇਹ ਮੀਰਠ ਦੇ ਵਿੱਚ ਮੰਨਿਆ ਗਿਆ ਹੈ, ਜਿਹੜਾ ਰੂਲ ਹੈ ਮੀਰਠ ਦੇ ਵਿੱਚ ਆਇਆ ਹੈ, ਹੋਰ ਵੀ ਸ਼ਹਿਰਾਂ ਦੇ ਵਿੱਚ ਇਹ ਲਾਗੂ ਹੋ ਸਕਦਾ ਹੈ। ਮੀਰਠ ਦੇ ਵਿੱਚ ਇਸ ਕਰਕੇ ਰੂਲ ਲਾਗੂ ਹੋਇਆ ਹੈ ਕਿਉਂਕਿ Oyo ਵਾਲਿਆਂ ਨੇ ਦੱਸਿਆ ਹੈ ਕਿ ਮੀਰਠ ਵਾਲਿਆਂ ਦੇ ਉਹਨਾਂ ਨੂੰ ਅਪੀਲ ਕੀਤੀ ਸੀਗੀ ਕਿ ਤੁਸੀਂ ਜਿਹੜੇ ਵੀ ਤੁਹਾਡੇ Oyo ਦੇ ਰੂਮਸ ਹੈਗੇ ਆ, ਇਹ ਕਪਲਸ ਨੂੰ ਦਿੱਤੇ ਜਾਣ, ਅਨਮੈਰਿਡ ਕਪਲਸ ਨੂੰ ਨਾ ਦਿੱਤੇ ਜਾਣ। ਤੇ ਜਿਹੜੇ ਵੀ ਮੁੰਡੇ ਜਾਂ ਕੁੜੀਆਂ ਜਿੱਥੇ ਵੀ Oyo booking ਕਰਾਉਣ ਦੀ ਸੋਚ ਰਹੇ ਨੇ ਮੀਰਠ, ਉੱਤਰ ਪ੍ਰਦੇਸ਼ ਦੇ ਮੀਰਠ ਦੇ ਵਿੱਚ, ਇਹ ਵੀਡੀਓ ਉਹਨਾਂ ਦੇ ਨਾਲ ਸ਼ੇਅਰ ਕਰ ਦਿਓ ਕਿ ਹੁਣ ਤੁਹਾਨੂੰ Oyo room ਨਹੀਂ ਮਿਲਣਗੇ। ਇਹ ਵੀਡੀਓ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ ਕਿ Oyo ਦੇ ਵਿੱਚ ਹੁਣ ਅਨਮੈਰਿਡ ਕਪਲਸ ਨਹੀਂ ਮਿਲਣਗੇ। ਇਹ ਸਿਰਫ ਅਸੀਂ ਤੁਹਾਨੂੰ ਦੁਬਾਰਾ ਦੱਸ ਰਹੇ ਹਾਂ, ਇਹ ਸਿਰਫ ਉੱਤਰ ਪ੍ਰਦੇਸ਼ ਮੀਰਠ ਦੇ ਵਿੱਚ ਹਲੇ ਇਹ ਲਾਗੂ ਹੋਇਆ ਹੈ, ਹੋਰ ਕਿਸੇ ਸ਼ਹਿਰ ਦੇ ਵਿੱਚ।